ਚੱਲ ਤੇਰਾ ਵਧੀਆ ਵਾ, ਸੱਸ ਕੰਮ ਕਰ ਲੈਂਦੀ ਆ ਤੇ ਆਪ ਮਜ਼ੇ ਨਾਲ ਵਿਹਲੀ ਰਹਿੰਦੀ ਆ।
ਰੁਪਿੰਦਰ ਬੈਠੀ ਆ ਸਾਹਮਣੇ, ਮੇਰਾ ਇਰਾਦਾ ਵਾ ਵੀ ਇਹਦੇ ਨਾਲ ਗੱਲ ਕਰਾਂ। ਚੱਲ ਪੁੱਛ ਲੈਣਾ ਵਾ ਕਿ ਜੇ ਕਿਸੇ ਚੀਜ਼ ਦੀ ਲੋੜ ਵਾ ਤਾਂ ਲੈ ਦਿੰਦਾ ਵਾ। ਜੇ ਵਿਆਹ ਹੋ ਗਿਆ ਇਹਦਾ, ਇਹਦਾ ਗੁੱਸਾ ਜਿਹੜਾ ਵਾ ਨਾ ਇਹਦੇ ਮਨ 'ਚ ਹੀ ਚੱਲ ਜਾਣਾ ਇਹਦੇ ਨਾਲ ਹੀ। ਰੁਪਿੰਦਰ, ਕਿਹਦਾ ਫੋਨ ਆਉਣ ਡਿਆ?
ਹਾਂਜੀ, ਆ ਜਾਓ ਜੋਬਨ।
ਕਿਹਦਾ ਫੋਨ ਆਉਣ ਡਿਆ?
ਕੁਛ ਨਹੀਂ, ਸਹੇਲੀ ਦਾ ਫੋਨ ਆਉਣ ਡਿਆ ਸੀ।
ਗੱਲ ਸੁਣੋ, ਉਦਣ ਗਏ ਹੋ ਸ਼ਹਿਰ ਤੇ ਕਿੱਦਾਂ ਫਿਰ, ਕੀ ਕੀ ਲਿਆ ਉੱਥੇ?
ਉੱਥੇ ਵੀਰ ਜੀ ਇਹੋ ਸਮਾਨ ਸਮੂਨ ਲੈ ਲਿਆ ਸਾਰਾ ਹੀ।
ਰੁਪਿੰਦਰ ਨੇ ਵੇਖ ਲੈ ਕਿੰਨੀ ਵਧੀਆ ਤਰੀਕੇ ਨਾਲ ਗੱਲ ਕੀਤੀ ਮੇਰੇ ਨਾਲ ਤੇ ਮੈਨੂੰ ਵਧੀਆ ਲੱਗਾ ਵਾ ਵੀ ਚੱਲ ਮੈਂ ਆਪਣੇ ਭੈਣ ਦੇ ਸਾਰੇ ਕੰਮ ਨਾਲ ਹੋ ਕੇ ਡਿਆ ਕਰਨ ਸਾਰਿਆਂ ਦੇ। ਮੰਮੀ ਨੇ ਨਾ ਇਹਦੇ ਮਨ 'ਚ ਸ਼ੁਰੂ ਤੋਂ ਜ਼ਹਿਰ ਭਰਤਾ ਵਾ।
ਜਿਹਦਾ ਮਰਜ਼ੀ ਫੋਨ ਆਉਂਦਾ ਹੋਵੇ, ਤੈਨੂੰ ਕੀ ਲੱਗੇ?
ਮੈਂ ਤੇ ਉਦਾਂ ਹੀ ਪੁੱਛਿਆ ਸੀਗਾ, ਇੰਨਾ ਵੀ ਹੱਕ ਹੈ ਨਹੀਂ ਮੈਂ ਪੁੱਛ ਸਕਾਂ ਤੈਨੂੰ?
ਉਦਾਂ ਹੀ ਪੁੱਛਿਆ ਸੀ ਬਸ, ਬਾਹਰੋਂ ਆ ਕੇ ਤੇ ਹੋਰ ਸਵਾਲ ਜਵਾਬ ਕਰਨ ਲੱਗ ਪੈਣਾ ਹੁੰਦਾ ਆ।
ਮੈਂ ਤਾਂ ਕਰਕੇ ਆਇਆ ਸੀ ਤੇਰੇ ਲਾਗੇ ਵੀ ਹੁਣ ਵਿਆਹ ਵਾ ਤੇਰਾ, ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਤੇ ਮੈਨੂੰ ਦੱਸ ਦੀ।
ਕੀ ਕਹਿਣ ਡਿਆ ਸੀ ਜੋਬਨ ਤੈਨੂੰ?
ਇਹ ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਨਾ ਮੈਨੂੰ ਦੱਸੀ, ਐਦਾਂ ਆ ਉਦਾਂ ਆ।
ਤੂੰ ਬੜੀਆਂ ਚੀਜ਼ਾਂ ਲਿਆ ਲਿਆ ਕੇ ਦੇਣੀਆਂ ਵਾ। ਅਸੀਂ ਜੀਂਦੇ ਜਾਗਦੇ ਬੈਠੇ ਆ ਜੇ ਮਾਂ ਪਿਓ, ਤੇਰੇ ਸਿਰ ਤੇ ਕੁਛ ਨਹੀਂ ਆਇਆ।
ਮੈਂ ਤੇ ਮੰਮੀ ਤਾਂ ਰੁਪਿੰਦਰ ਵੱਲ ਗਿਆ ਸੀਗਾ ਵੀ ਚੱਲ ਜੇ ਉਹਦੇ ਮਨ ਵਿੱਚ ਮੇਰੇ ਵਾਸਤੇ ਕੋਈ ਗੁੱਸਾ ਵਾ ਤੇ ਵਿਆਹ ਤੋਂ ਬਾਅਦ ਨਾ ਰਵੇ।